ਮੇਰਾ ਨਾਮ ਅਰਸ਼ੀਪਾ ਮੈਂ ਜਿਲ੍ਹਾ ਗੁਡਾਸਪੁਰ ਸ਼ਹਿਰ ਢੜੀਵਾਲ ਦੇ ਪਿੰਡ ਕੰਗੜਾ ਦਾ ਰਹਿਣ ਵਾਲਾ ਹਾਂ ਮੈਂ ਗੁਡਾਸਪੁਰਾਂ ਹੀ ਮੈਂ ਗੁਡਾਸਪੁਰਾਂ ਹੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਤੋਂ ਆਪਣੀ 12th ਪਾਸ ਕੀਤੀ ਹੈ 10ਵੀਂ ਮੈਂ ਢੜੀਵਾਲੋਂ ਹੀ ਕੀਤੀ ਸੀ ਬੋਲਵੀ ਦੇ ਮਾਡਰਨ ਹਾਈ ਸਕੂਲ ਤੋਂ ਤੇ ਮੇਰਾ ਜਨਮੀ ਵਿੱਚ ਮੇਰੇ ਘਰ ਦੇ ਨੇ ਬਰਾਸਾ ਦਿੱਤਾ ਮੇਰੇ ਪਿਤਾ ਜੀ ਸ਼ਾਪਕੀਪਰ ਹਨ ਜਿਨ੍ਹਾਂ ਦਾ ਨਾਮ ਜੀਤ ਕੁਮਾਰ ਹੈ ਮੇਰੇ ਮਾਤਾ ਜੀ ਅਮਰਜੀਤ ਕੌਰ ਜੋ ਕਿ ਘਰ ਉਸਾਰ ਵਿਵਹਨਤਾ ਉਹ ਸਾਰੇ ਕੰਮ ਉਹੀ ਸੰਭਾਲਦੇ ਹਨ ਜੇ ਕਿਤੋਂ ਕਿਤ ਕਿਦਾ ਤਿਆਰੀ ਕੀਤੀ ਜੀ ਮੈਂ ਸਕੂਲ ਨੇ ਮੇ ਸਕੂਲਰਾਂ ਕੋਲ ਜੀ ਮੇਰੀ ਹੈਲਪ ਕਰਦੀ ਤੇ ਮੇ ਟੀਚਰਸ ਬੜੇ سپورਟਿਵ ਸੀ ਖਾਸ ਕਰਕੇ ਮੋਨਿਕਾ मैम ਜੀ ਨੇ ਮੇਰੀ ਬੜੀ ਹੈਲਪ ਕੀਤੀ ਤੇ ਜੇਈ ਦੀ ਕੋਚਿੰਗ ਮੈਂ ਘੜੀ ਆਨਲਾਈਨ ਲਈ ਸੀ ਪੀਡਬਲੂ ਤੋਂ ਤੇ ਨਾਲ ਮੈਂ ਸਕੂਲਰਾਂ ਨੇ ਮੇਰਾ ਬੜਾ ਸਾਥ ਦਿੱਤਾ ਇਹਦੇ ਵਿੱਚ ਜੀ ਨਾਲ ਸਕੂਲ ਤੋਂ ਬੜਾ ਬੇਟਾ ਹਾਂਜੀ ਸਾਡੇ ਘੜੀ ਸੋਚ ਪੜਿਆ ਮੈਂ ਕਿਹੜਾ ਸਕੂਲ ਸੀਨੀਅਰ ਸਕੈਂਡੀ ਸਕੂਲ ਗਵਰਨਮੈਂਟ ਸੀਨੀਅਰ ਸਕੈਂਡੀ ਸਕੂਲ ਜੇਈ ਕਿਉਂ ਚੁਣੀ ਕੀ ਕਰ ਜੇਈ ਇੱਕ ਤੇ ਮੈਨੂੰ ਇੰਜੀਨੀਅਰਿੰਗ ਵਿੱਚ ਇੰਟਰਸਟ ਸੀ ਇਸ ਕਰਕੇ ਚੁਣੀ ਗਈ ਤੇ ਪੜਾਈ ਵਿੱਚ ਵੀ ਇੰਟਰਸਟ ਸੀ ਤੇ ਉਹ ਮੈਨੂੰ ਪੜਨਾ ਚੰਗਾ ਲੱਗਦਾ ਸੀ ਇਸ ਕਰਕੇ ਮੈਂ ਸੋਚਿਆ ਕਿ ਆਨਲਾਈਨ ਵਧੇਗੀ ਮੇਰੀ ਵਾਤੇ ਫਾਈਨੈਂਸ਼ਲੀ ਵੀ ਜਾ ਕੇ ਮੈਨੂੰ ਸਪੋਰਟ ਕਰ ਸਕਦਾ ਵਾ ਇਸ ਕਰਕੇ ਮੈਂ ਹੋ ਗਿਆ ਕਿ ਆ ਮੇਰੀ ਵਧੇਗੀ ਆ ਚੁਣਨਾ ਕਿ ਮੈਂ ਬੜਾ ਕੀ ਬਾਤ ਮੈਂ ਇੱਕ ਕਾਬਿਲ ਇਨਸਾਨ ਬਣਨਾ ਚੁਣਨਾ ਤੇ ਆਪਣੇ ਘਰ ਦੇ ਨੂੰ ਫਾਈਨੈਂਸ਼ਲੀ ਸਟਰੋਂਗ ਬਣਨਾ ਚੁਣਨਾ ਇਸ ਵੇਲੇ ਨਾਲ ਤਿਆਰੀ ਜਿੱਤੇ ਕਿੰਨਾ ਸਮਾਂ ਦਿੰਦੇ ਰਹੇ ਪੜਾਈ ਤੇ ਭਾਈ ਨੂੰ ਤਾਂ ਸਾਰੇ ਦਿਨ ਹੀ ਉਹ ਨਹੀਂ ਚੱਲ ਜਾਂਦਾ ਹੈ ਭਾਈ ਵਾ ਤੇ ਉਹਨ ਕੀ ਖਾਸ ਕਰਕੇ 14-15 ਘੰਟੇ ਦਿਨਾਂ ਹੀ ਰੋਜਦਾ ਜਦੋਂ ਮੇਰੇ ਪੇਪਰ ਲੱਗ ਜਾਂਦੇ ਸੀ ਤੂੰ ਫਿਰ 17-18 ਘੰਟੇ ਤੱਕ ਦਿੰਦਾ ਹੈ ਇਹ ਕਾਮਯਾਬ ਇਨਸਾਨ ਬਣਨ ਵਾਸਤੇ ਕੀ ਸਭ ਤੋਂ ਜ਼ਰੂਰੀ ਹੈਗਾ ਮਿਹਨਤ ਕਰਨੀ ਸਮਝਣੀ ਜ਼ਰੂਰੀ ਆ ਤੇ ਇੱਕ ਮਿਲਕੀ ਗਰਾਊਂਡ ਟੂ ਅਰਥ ਰਹਿਣਾ ਵੀ ਜ਼ਰੂਰੀ ਹੈ ਇਹਦੇ ਵਾਸਤੇ ਖਾਸ ਇਨਸਾਨ ਬਣਨ ਵਾਸਤੇ ਕੀ ਮਿਲਣ ਕਰਨਾ ਚਾਹੀਦਾ ਇਥੇ ਬਖੋਦਰੀ ਸਾਰਾ ਮਿਲ ਕੇ ਕੀ ਕੁਛ ਗੱਲ ਪਤਾ ਹੋਈ ਆ ਮੁੱਖ ਮੰਤਰੀ ਸਾਹਿਬ ਨਾਲ ਹਣ ਆਪ ਮਿਲੇ ਹੀ ਤੇ ਮਿਲਕੀ ਵਧੀਆ ਲੱਗਾ ਉਹਨਾਂ ਨਾਲ ਮਿਲਣਾ ਇੱਕਦਮ ਕੀ ਗ੍ਰੇਟ ਇਨਸਾਨ ਹੋ ਗਾ ਉਹਨਾਂ ਲੱਗੇ ਤੇ ਉਹਨਾਂ ਜੋ ਜੋ ਦੱਸਿਆ ਸਾਰਾ ਕੋਈ ਮਿਲਕੀ ਬੜਾ ਵਧੀਆ ਸੀ ਤੇ ਉਹਨ ਕੀ ਸਹੀ ਲੱਗਾ ਖਾਸ ਗੱਲ ਲੱਗੀ ਬੜੀ ਚੰਗੀ ਲੱਗੀ ਜਿਹੜੀ ਗੱਲ ਤੈਨੂੰ ਖਾਸ ਗੱਲ ਕਹੀ ਹੋਈ ਹੈ ਕਾਸ ਕਰ ਉਹਨਾਂ ਨੇ ਆਹੀ ਕਹਿ ਕੇ ਮਿਹਨਤ ਕਰੋ ਅੱਗੇ ਵੀ ਤੁਹਾਨੂੰ ਮਿਹਨਤ ਕਰਨੀ ਪੈਣੀ ਆ ਆ ਨੀ ਕਿ ਬਿਲਕੁਲ ਕਿ ਬੇਲੇ ਰਹਿ ਕੇ ਕੰਮ ਨਹੀਂ ਬੰਨਾ ਤੇ ਮਿਹਨਤ ਕਰਨੀ ਪੈਣੀ ਆ ਨਾ ਪਿਤਾ ਜੀ ਜਿਹੜੇ ਬੱਚੇ ਨੇ ਹੋ ਜਿਹੜੇ ਸੋਸ਼ਲ ਮੀਡੀਆ ਨਾਲ ਜ਼ਿਆਦਾ ਟਾਈਪ ਜਾਂਦੇ ਨੇ ਕਿਸ ਤਰ੍ਹਾਂ ਦਾ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਨਾ ਚਾਹੀਦਾ ਤੁਹਾਡੇ ਹਿਸਾਬ ਨਾਲ ਸੋਸ਼ਲ ਮੀਡੀਆ ਨੂੰ ਇਸਤੇਮਾਲ ਮਿਲ ਕੇ ਆਪਣੀ ਜਾਣਕਾਰੀ ਨੂੰ ਵਿਧਾਨਵਾਤੇ ਕਰਨਾ ਚਾਹੀਦਾ ਵਾ ਇਹ ਤੁਸੀਂ ਮਾਈਂਡ ਫਲੈਸ਼ ਕਰ ਸਕਦੇ ਹੋ ਸੋਸ਼ਲ ਮੀਡੀਆ ਨਾਲ ਪਰ ਆ ਨੀ ਕਿ ਸਾਰੀ ਰਾਤ ਲੱਗ ਜੇ ਐਡਿਕਸ਼ਨ ਹੋ ਜੇ ਉਹ ਹੋਏ ਕੰਮ ਨਹੀਂ ਕਰਨਾ ਚਾਹੀਦਾ ਤੇ ਭੜਾਈ ਵਾਲਾ ਜ਼ਿਆਦਾ ਧਿਆਨ ਦੇਣਾ ਚਾਹੀਦਾ ਇਸ ਇਸ ਨੂੰ ਮਰਜੀ ਉਸ ਨੂੰ ਦੇਣਾ ਚਾਹੀਦਾ ਭਾਈਆ ਜਿਆਦਾ ਧਿਆਨ ਮੇਰਾ ਨਾਮ ਅਮਰਜੀਤ ਕੌਰ ਹੈ ਤੇ ਮੇਰੇ ਬੇਟੇ ਦਾ ਨਾਮ ਅਰਸ਼ਦੀਪ ਹੈ ਤੇ ਮੈਂ ਬਹੁਤ ਖੁਸ਼ ਹਾਂ ਕਿ ਉਹਨੇ ਮਤਲਬ ਇੱਥੇ ਤੱਕ ਪਹੁੰਚਿਆ ਉਹ ਜੀ ਦੀ ਪੜਾਈ ਕੀਤੀ ਐਡਵਾਂਸ ਟੈਸਟ ਪਾਸ ਕੀਤਾ ਵਾ ਪੜਾਈ ਵੀ ਉਹਦੀ ਬਹੁਤ ਵਧੀਆ ਰਹੀ ਆ ਕਿਤੇ ਪੜਾਈ ਕਰਦਾ ਹੈ ਪੜਾਈ ਉਹਦੀ ਵੀ ਸਵੇਰ ਤੋਂ ਲਾ ਕੇ ਸ਼ਾਮ ਤੱਕ ਉਹਨੇ ਜ਼ਿਆਦਾਤਰ ਇਹੋ ਹੀ ਕਰਦੀ ਮੈਂ ਪੜਨਾ ਹੀ ਜਰਾ ਕੋਈ ਨੂੰ ਕੋਸ਼ਕਿਆਣਾ ਉਹਨੇ ਕਿਹਾ ਮੈਨੂੰ ਤੂੰ ਛੇੜੋ ਨਾ ਮੈਂ ਪੜਨਾ ਹੀ ਪੜਨਾ ਮੇਰੇ ਬਾਸ ਤੇ ਮੇਰਾ ਇਹ ਹੋਇਆ ਰਾਤ ਜਾਂ 4 ਵਜੇ ਤੱਕ 5 ਵਜੇ ਤੱਕ ਪੜਦਾ ਰਹਿੰਦਾ ਸੀਗਾ ਫੇਰ ਸਵੇਰੇ ਵੀ ਉੱਠਣਾ ਛੇ 7 ਵਜੇ ਤੱਕ ਫੇਰ ਉੱਠਣਾ ਫੇਰ ਵੀ ਕਈ ਵਾਰ ਤੇ ਇਹੋ ਜਿਹਾ ਟਾਈਮ ਆਉਂਦਾ ਹੀ ਵੀ ਰੋਟੀ ਵੀ ਨਹੀਂ ਖਾਂਦਾ ਰਿਹਾ ਏ ਇਦਾਂ ਕਰਦਾ ਰਿਹਾ ਸੀ ਕਿਹੜੇ ਸਕੂਲ ਪੜਦਾ ਏ ਇਹ ਗੁਰਦਾਸਪੁਰ ਸਕੂਲ ਸਰਕਾਰੀ ਸਕੂਲ ਵਿੱਚ ਪੜ੍ਹਦਾ ਏ ਉਹ ਇੱਕ ਦੁਕਾਨਦਾਰ ਵਾ ਕਰਿਆਨੇ ਦੀ ਦੁਕਾਨ ਵਾਲਾ ਚੌਂਕੀਦਾਰੀ ਦਾ ਕੰਮ ਕਰਦੇ ਆ ਅੱਛਾ ਤੇਰੀ ਖੁਸ਼ੀ ਇਹ ਵੀ ਬਜਾਉਣਾ ਖੁਸ਼ੀ ਤੇ ਹਨ ਬਹੁਤ ਵਾਹੀ ਕਿ ਦੱਸ ਨਹੀਂ ਸਕਦੇ ਹੈਗੇ ਵੀ ਕਿੰਨੀ ਘਾਣ ਖੁਸ਼ੀ ਆ ਪਰ ਹਣ ਬਹੁਤ ਜ਼ਿਆਦਾ ਖੁਸ਼ੀ ਆ ਵੀ ਇੱਥੇ ਤੱਕ ਪਹੁੰਚ ਜਾਵੇ ਸਾਰੇ ਟੀਚਰਾਂ ਨੇ ਵੀ ਬੜਾ ਸਾਥ ਦਿੱਤਾ ਇਸ ਸਕੂਲ ਵਾਲੇ ਟੀਚਰਾਂ ਨੇ ਪ੍ਰਿੰਸੀਪਲ ਸਰ ਨੇ ਆ ਖਾਸ ਕਰਕੇ ਮੌਨਿਕਾ ਮੈਡਮ ਨੇ ਬੜਾ ਸਾਥ ਦਿੱਤਾ ਹੁਣ ਤੱਕ ਹੀ ਬੜਾ ਕਰਦੇ ਹੋ ਪਿਆਰ ਪਿਆਰ ਤੈਨੂੰ ਫੋਨ ਕਰਦੇ ਦਿੰਦੇ ਪੁੱਛਦੇ ਰਹਿੰਦੇ ਆ ਤੇ ਫਿਰ ਇੱਕ ਉਹ ਦਿਨ ਸਾਨੂੰ ਫੋਨ ਆਇਆ ਸੀ ਚੰਡੀਗੜ੍ਹੋਂ ਫੋਨ ਕੀਤਾ ਨਾਲ ਸਰਾ ਨੇ ਵੀ ਤੁਹਾਨੂੰ ਸਾਡੇ ਬੱਚੇ ਨੂੰ ਬੁਲਾਇਆ ਵਾ ਇੱਥੇ ਅਸੀਂ ਉੱਥੇ ਗਏ ਉੱਥੇ ਵੀ ਸਾਨੂੰ ਬੜਾ ਵਧੀਆ ਲੱਗਾ ਨਹੀਂ ਸੋਚਿਆ ਵੀ ਨਹੀਂ ਹੈਗਾ ਵੀ ਅਸੀਂ ਉੱਥੇ ਪਹੁੰਚਣਾ ਵਾ ਇੱਥੋਂ ਤੱਕ ਅਸੀਂ ਪਹੁੰਚਣਾ ਵਾ ਚਲੋ ਇੰਨਾ ਘਾ ਸਾਨੂੰ ਹੈਗਾ ਅਸੀਂ ਵੀ ਅਹੀਂ ਸਾਡੇ ਬੱਚਾ ਪੜੇ ਪੜ੍ਹ ਲਿਖ ਕੇ ਕੁਝ ਬਣੇ ਪਰ ਇਹ ਨਹੀਂ ਕਦੀ ਸੋਚਿਆ ਕਿ ਤਾਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੋ ਉਹਨਾਂ ਨੇ ਬੜਾ ਵਧੀਆ ਸਨਮਾਨਿਤ ਕੀਤਾ ਇਹਨੂੰ ਸ਼ੀਲਡ ਦਿੱਤੀ ਨਾਲ ਸਰਟੀਫਿਕੇਟ ਦਿੱਤਾ ਬਹੁਤ ਵਧੀਆ ਲੱਗਾ ਸਾਨੂੰ ਇਸ ਸਾਲ ਕਹਿਣਾ ਨੇ ਤੇ ਬੋ ਮੈਨਾਂ ਹੀ ਸੋ ਕਿਤੇ ਜਾਂਦੀ ਰਹੇਗੀ ਵੱਡੀ ਕੁੜੀ ਨੇ ਬੜਾ ਕੀਤਾ ਮੈਂ ਐਸਾ ਕੁਝ ਚਾਹਦੇ ਨਹੀਂ ਮੇਰੇ ਨਾਲ ਦਿਲ ਕਰਦਾ ਕਿਤੇ ਜਾਣ ਨੂੰ ਮੈਨਾਂ ਜਾਣਾ ਹੈਗਾ ਤੇ ਮੈਨੂੰ ਨਹੀਂ ਬਾਹਰ ਅੰਦਰ ਮੈਨੂੰ ਜਾਣਾ ਪਸੰਦ ਮੈਨੂੰ ਜਦੋਂ ਵੀ ਕਿਤੇ ਲੋੜ ਪੈਂਦੀ ਇਹੋ ਹੀ ਜਾਂਦੀ ਰਹੀ ਮੈਂ ਕਹਿੰਦਾ ਵੀ ਤੂੰ ਐ ਤੂੰ ਹੀ ਜਾ ਨਾਲ ਤੇ ਚਲੋ ਬੱਚਿਆਂ ਨੂੰ ਜ਼ਿਆਦਾ ਪਤਾ ਹੁੰਦਾ ਪੜਾਈ ਲਿਖਾਈ ਦਾ ਤੇ ਕੀ ਕਰਨਾ ਕਿਦਾਂ ਸਾਨੂੰ ਇੰਨੀ ਨੌਲੇਜ ਨਹੀਂ ਹੈਗੀ ਚਲੋ ਇਹਨਾਂ ਨੂੰ ਪਤਾ ਹੀ ਬੱਚਿਆਂ ਨੂੰ ਸਭ ਕੁਝ ਹਾਂਜੀ ਚੌਂਕੀਦਾਰ ਦਾ ਕੰਮ ਕਰਦਾ ਹਾਂਜੀ ਪਿੰਡ ਦੀ ਚੌਂਕੀਦਾਰ ਵਾ ਨਾਲ ਦੁਕਾਨ ਵਾ ਇਹਨਾਂ ਦੀ ਆਪਣੀ ਤੇ ਅਸੀਂ ਵੀ ਨਾਲ ਥੋੜਾ ਪਤਾ ਹੈਲਪ ਕਰ ਦਈਦੀ ਆ ਕੀ ਕਹਿੰਦਾ ਬੇਟਾ ਕਾ ਕੀ ਕਰਨਗਾ ਉਹ ਤੇ ਹੁਣ ਇਹਨਾਂ ਪਤਾ ਉਹ ਤੇ ਕਹਿੰਦਾ ਕਿ ਹਾਂਜੀ ਹਾਂ ਦਾ ਮੈਂ ਇੰਜੀਨੀਅਰਿੰਗ ਬੰਨਣਾ ਵਾ ਅਸੀਂ ਵੀ ਜਰਾਨੇ ਵੀ ਜੋ ਤੇਰਾ ਦਿਲ ਕਰਦਾ ਤੂੰ ਕਰ ਅਸੀਂ ਤੇਰੇ ਨਾਲ ਨਾ ਜਿੱਥੋਂ ਤੱਕ ਵੀ ਤੇਰੇ ਕੋਲ ਹੁੰਦਾ ਵਾ ਸ਼ੁਰੂ ਵਿੱਚ ਵੀ ਜਦੋਂ ਇਹਨੇ ਦੱਸਿਆ ਸੀ ਘਰ ਆ ਕੇ ਤੇ ਮੈਂ ਅਤਰਾ ਜੀ ਦਾ ਟੈਸਟ ਪੇਪਰ ਕਰਨਾ ਵੇਖਦਾ ਰਿਹਾ YouTube ਤੋਂ ਤੇ ਮੈਂ ਕਈ ਵਾਰ ਵੇਖਣਾ ਵੀ ਕੀ ਕਰਦਾ ਵੇ ਆ ਤੇ ਦੱਸਣਾ ਨਹੀਂ ਪਹਿਲਾਂ ਇੰਨੇ ਤੇ ਰੋਹਲੀ ਡਰ ਦੇ ਡਰਦ ਨੇ ਕਹਿਣਾ ਵੀ ਮੈਂ ਟੈਸਟ ਵੀ ਤਰ ਮੈਨੂੰ ਪਤਾ ਲੱਗਾ ਮੈਨੂੰ ਟੈਸਟ ਦਾ ਤੇ ਮੈਂ ਅਹੀਂ ਕਿਹਾ ਇਹ ਹੋਏ ਕਹਿੰਦਾ ਨਹੀਂ ਤੂੰ ਕਰ ਅਹੀਂ ਤੇਰੇ ਨਾਲ ਜਿੰਨਾ ਵੀ ਤੇਰੇ ਕੋ ਹੁੰਦਾ ਤੂੰ ਕਰ ਤੁਹਾਡੇ ਕੋਲ ਜਿੰਨਾ ਕੀ ਹੋਏਗਾ ਨਹੀਂ ਵੀ ਹੋਏਗਾ ਕੋਈ ਗੱਲ ਨਹੀਂ ਥੋੜਾ ਬਤਨੂ ਜਾਣਕਾਰੀ ਤੇ ਮਿਲੇਗੀ ਨਾ ਇਸ ਬਾਰੇ ਕੁਝ ਵੀ ਤੇ ਇੰਨੇ ਬੜਾ ਵਧੀਆ ਕੀਤਾ ਤੇ ਚਲੋ ਪਰਮਾਤਮਾ ਨੇ ਵੀ ਸਾਥ ਦਿੱਤਾ ਹੀ ਪਰਮਾਤਮਾ ਦਾ ਸ਼ੁਕਰ ਗੁਜ਼ਾਰਵਾ ਕਿ ਉਹਨਾਂ ਨੇ ਬਹੁਤ ਤੁਹਾਡੇ ਹਰ ਪੈਰ ਪੜ ਤੇ ਸਾਥ ਦਿੱਤਾ ਵਾ ਸੋ ਗਾਮੀ ਚਲੋ ਕਰਦੇ ਰਹਿਣਗੇ ਵਧੀਆ ਵਰ ਲੱਗਦਾ ਹਨ